ਲੋ ਜੀ, ਚੱਲ ਪਏ ਆਪਾਂ ਵਾਪਸੀ ਅਨੰਦਪੁਰ ਸਾਹਿਬ ਨੂੰ। ਨੈਣਾ ਦੇਵੀ ਮੱਥਾ ਟੇਕ ਆਏ। ਵਿਊ ਬਹੁਤ ਸੋਹਣਾ ਗਾ, ਚੈੱਕ ਕਰੋ। ਬਾਰਿਸ਼ ਹੋਈ ਹੋਈ ਹੈ, ਠੰਡੀ ਠੰਡੀ ਹਵਾ ਆ ਰਹੀ ਹੈਗੀ, ਫੁੱਲ ਇੰਜੋਏ ਹੋ ਰਿਹਾ ਹੈਗਾ। ਸੜਕਾਂ ਕਿੰਨੀਆਂ ਸਾਫ਼ ਸੁਥਰੀਆਂ, ਬਹੁਤ ਸਾਫ਼ ਸੁਥਰੀ ਸੜਕ ਹੈਗੀ, ਠੰਡਾ ਠੰਡਾ ਹਵਾ ਆ ਰਹੀ ਹੈ ਠੰਡੀ ਠੰਡੀ। ਇੱਧਰ ਹਰਿਆਲੀ ਵੀ ਬਹੁਤ ਜ਼ਿਆਦਾ ਆ, ਹਰਿਆਲੀ ਹੋਣ ਕਰਕੇ ਜੀ ਵੀ ਬਹੁਤ ਜ਼ਿਆਦਾ ਲੱਗਦਾ। ਤੇ ਜਿਹੜੀ ਬਾਰਿਸ਼ ਆ, ਬਾਰਿਸ਼ ਵੀ 2-2, 3-3 ਘੰਟਿਆਂ ਬਾਅਦ ਵਾਪਸ ਆਈ ਜਾਂਦੀ ਹੈਗੀ। ਲੋ ਜੀ, ਆਪਾਂ ਪਹੁੰਚ ਗਏ ਕੋਲਾਂ ਵਾਲੇ ਟੋਭੇ ਤੇ। ਕੋਲਾਂ ਵਾਲੇ ਟੋਭੇ ਤੇ ਬਰਨਾਲੇ ਵਾਲਿਆਂ ਦੀ ਧਰਮਸ਼ਾਲਾ, ਉੱਥੇ ਚੱਲਿਆ ਹੋਇਆ ਲੰਗਰ। ਲੰਗਰ ਚਾਹ ਪਾਣੀ ਛਕ ਕੇ ਆਪਾਂ ਫਿਰ ਚੱਲਾਂਗੇ ਸ਼੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਪਹੁੰਚ ਗਏ ਆਪਾਂ, ਦੇਗ ਕਰਾ ਲਈ। ਦੇਗ ਕਰਾ ਕੇ ਦਰਬਾਰ ਸਾਹਿਬ ਦੇ ਵਿੱਚ ਚੱਲਦੇ ਆਂਗੇ। ਉੱਥੇ ਜਾ ਕੇ ਆਪਾਂ ਟੇਕਦੇ ਆਂ ਮੱਥਾ। ਤੁਹਾਨੂੰ ਦਿਖਾਉਣੇ ਦਰਬਾਰ ਸਾਹਿਬ ਅੰਦਰੋਂ।
ਕਰੋ ਦਰਸ਼ਨ ਜੀ ਤਖਤ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ।
ਬਾਈ ਕਹਿੰਦਾ ਸਮਾਨ ਲੈਣਾ, ਸਮਾਨ ਅਸੀਂ ਦੇਖਣ ਲੱਗ ਗਏ। ਬਾਈ ਛੱਲਾ ਲੱਭ ਰਿਹਾ ਸੀਗਾ, ਲੱਭਿਆ ਨਹੀਂ ਫਿਰ ਉਹਨੂੰ। ਫਿਰ ਅਸੀਂ ਚੱਲ ਪਏ ਚੰਡੀਗੜ੍ਹ ਨੂੰ। ਚੰਡੀਗੜ੍ਹ ਤੋਂ ਮਨਸਾ ਦੇਵੀ ਦਾ ਮੱਥਾ ਟੇਕ ਕੇ ਵਾਪਸ ਅਸੀਂ ਬਰੇਟੇ ਨੂੰ ਚੱਲਾਂਗੇ। ਰਸਤੇ ਜਾਂਦੇ ਜਾਂਦੇ ਚੰਡੀਗੜ੍ਹ ਦਾ ਵਿਊ ਦੇਖੋ, ਕਿੰਨਾ ਹਰਾ ਭਰਾ, ਕਿੰਨੀਆਂ ਵਧੀਆ ਸੜਕਾਂ, ਸਾਫ਼ ਸੁਥਰੀਆਂ, ਹਰਿਆਲੀ ਹਰਿਆਲੀ। ਇੱਧਰ ਦੇਖੋ ਬਿਲਡਿੰਗਾਂ।
ਲੋ ਜੀ, ਚੰਡੀਗੜ੍ਹ ਸੁਖਨਾ ਲੇਕ ਤੇ ਆ ਗਏ। ਖਾਲੀ ਪਿਆ ਸਾਰਾ। ਕਿਸ਼ਤੀਆਂ ਕੁਸ਼ਤੀਆਂ ਉਹ ਪਰਲੇ ਪਾਸੇ ਨੇ। ਸਾਹ ਚੜ੍ਹ ਗਿਆ ਚੜ੍ਹਾਈ ਕਰਦੇ ਕਰਦੇ।
ਲੇਕ ਦੇਖਣ ਤੋਂ ਬਾਅਦ ਅਸੀਂ ਪਹੁੰਚ ਗਏ ਮਾਨਸਾ ਦੇਵੀ ਮੰਦਿਰ ਦੇ ਵਿੱਚ। ਤੁਹਾਨੂੰ ਦਿਖਾਉਣੇ ਆ, ਕਰਾਉਣੇ ਆ ਮਾਨਸਾ ਦੇਵੀ ਮਾਤਾ ਦੇ ਦਰਸ਼ਨ। ਇਹ ਪੰਚਕੂਲਾ ਦੇ ਵਿੱਚ ਪੈ ਜਾਂਦਾ ਹੈਗਾ, ਹਰਿਆਣੇ ਦੇ ਵਿੱਚ, ਨੇੜੇ ਚੰਡੀਗੜ੍ਹ, ਨੇੜੇ ਪੰਚਕੂਲਾ। ਅਸੀਂ ਚੰਡੀਗੜ੍ਹ ਸਾਈਡ ਕੰਨੀ ਦੀ ਆ ਗਏ ਸੀਗੇ, ਮੰਦਿਰ ਦੇ ਵਿੱਚ ਪਹੁੰਚ ਗਏ। ਪਟਿਆਲੇ ਵਾਲੀ ਮਾਤਾ ਦਾ ਮੰਦਿਰ ਹੈਗਾ ਇਹ। ਮਾਨਸਾ ਦੇਵੀ ਦੇ ਵਿੱਚ ਪਟਿਆਲੇ ਵਾਲੀ ਮਾਤਾ ਦਾ ਮੰਦਿਰ ਵੱਜਦਾ ਹੈਗਾ। ਅਸੀਂ ਪਹੁੰਚ ਗਏ ਬਰੇਟੇ। ਬਰੇਟੇ ਪਹੁੰਚ ਕੇ ਬਾਈਕ ਦੇਖੀ, 1333 ਕਿਲੋਮੀਟਰ ਚੱਲੀ ਹੈਗੀ ਹੁਣ ਤੱਕ।